ਜ਼ਿਲ੍ਹਾ ਤਰਨਤਾਰਨ ਦੇ ਕੋਰਟ ਕੰਪਲੈਕਸ 'ਚ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਇੱਕ ਲੜਕੀ ਨੂੰ ਉਸ ਦੇ ਹੀ ਮਾਪਿਆਂ ਵੱਲੋਂ ਅਗਵਾ ਕਰ ਲਿਆ ਗਿਆ। ਦਰਅਸਲ ਲੜਕੀ ਲਵਜੀਤ ਕੌਰ ਨੇ ਕਸਬਾ ਝਬਾਲ ਦੇ ਹਰਪ੍ਰੀਤ ਕੁਮਾਰ ਨਾਲ ਪ੍ਰੇਮ ਸੰਬੰਧ ਚਲਦਿਆਂ ਦੋ ਦਿਨ ਪਹਿਲਾਂ ਵਿਆਹ ਕਰ ਲਿਆ ਸੀ, ਪਰ ਵਿਆਹ ਤੋਂ ਬਾਅਦ ਕੋਰਟ ਕੰਪਲੈਕਸ 'ਚ ਆਪਣੀ ਸੁਰੱਖਿਆ ਲੈਣ ਆਈ ਲਵਜੀਤ ਨੂੰ ਉਸ ਦੇ ਮਾਪੇ ਜ਼ਬਰਦਸਤੀ ਆਪਣੇ ਨਾਲ ਲੈ ਗਏ। ਘਟਨਾ ਦੀ ਜਾਣਕਾਰੀ ਮਿਲਦੇ ਹੀ ਤਰਨਤਾਰਨ ਦੇ ਐਸਐਸਪੀ ਦਰਸ਼ਨ ਸਿੰਘ ਮਾਨ ਨੇ ਹੁਕਮ ਦਿੱਤੇ ਕਿ ਲੜਕੀ ਨੂੰ ਜਲਦੀ ਤੋਂ ਜਲਦੀ ਉਸ ਦੇ ਪਰਿਵਾਰ ਵਾਲਿਆਂ ਕੋਲੋਂ ਸਹੀ ਸਲਾਮਤ ਲਿਆਂਦਾ ਜਾਵੇ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹਰਪ੍ਰੀਤ ਦੇ ਮਾਮਾ ਬਲਵੀਰ ਕੁਮਾਰ ਨੇ ਦੱਸਿਆ ਕਿ ਕੋਰਟ ਕੰਪਲੈਕਸ 'ਚ ਆਪਣੀ ਸੁਰੱਖਿਆ ਲੈਣ ਆਏ ਦੋਵਾਂ ਨੂੰ ਲਵਜੀਤ ਦੇ ਪਰਿਵਾਰ ਵਾਲਿਆਂ ਨੇ ਦੇਖਦੇ ਹੀ ਹਰਪ੍ਰੀਤ ਕੁਮਾਰ ਨਾਲ ਕੁੱਟਮਾਰ ਕੀਤੀ ਤੇ ਲਵਜੀਤ ਨੂੰ ਉੱਥੋਂ ਧੱਕੇ ਨਾਲ ਲੈ ਗਏ। ਬਲਵੀਰ ਕੁਮਾਰ ਦਾ ਇਹ ਵੀ ਕਹਿਣਾ ਹੈ ਕਿ ਕੋਲ ਖੜੇ ਡਿਊਟੀ ਦੇ ਰਹੇ ਪੁਲਿਸ ਦੇ ਮੁਲਾਜ਼ਮ ਤਮਾਸ਼ਾ ਦੇਖਦੇ ਰਹੇ, ਪਰ ਕਿਸੇ ਨੇ ਵੀ ਲਵਜੀਤ ਦੇ ਮਾਂ-ਬਾਪ ਤੇ ਭਰਾ ਨੂੰ ਕਾਬੂ ਕਰਨ ਦੀ ਕੋਸ਼ਿਸ਼ ਨਾ ਕੀਤੀ।
ਇਹਨਾਂ ਦੀ ਅੱਜ ਕੋਰਟ ਮੈਰਿਜ ਸੀ, ਕੱਲ੍ਹ ਦੀ ਪਟੀਸ਼ਨ ਦਾਇਰ ਕੀਤੀ ਸੀ ਸੈਸ਼ਨ 'ਚ ਅਤੇ ਅੱਜ ਇਹ ਕੁੜੀ ਦੇ ਬਿਆਨ ਸੀ। ਅਸੀਂ ਕੁੜੀ ਨੂੰ ਬਿਆਨ ਦਿਵਾਉਣ ਵਾਸਤੇ ਸੈਸ਼ਨ 'ਚ ਲੈ ਕੋਰਟ 'ਚ ਲੈ ਕੇ ਆਏ ਆ, ਅੰਦਰ ਤੱਕ ਲੈ ਗਏ ਕੰਪਲੈਕਸ 'ਚ। ਜਦੋਂ ਉੱਥੇ ਜਿਹੜੀ ਕੰਟੀਨ ਆ ਅੰਦਰ, ਕੰਟੀਨ ਤੋਂ ਅੰਦਰ ਜਦੋਂ ਅਸੀਂ ਐਂਟਰ ਹੋਣ ਲੱਗੇ ਆ, ਉਹਨਾਂ ਦੇ ਆਣ ਕੇ ਇੱਕ ਉਹਨਾਂ ਦੀ ਮਾਮੀ ਜੀ ਆ, ਇੱਕ ਉਹਨਾਂ ਦਾ ਬ੍ਰਦਰ ਨਿੱਕਾ, ਇੱਕ ਉਹਨਾਂ ਦਾ ਮਾਮਾ ਜੀ ਅਤੇ ਹੋਰ ਅਣਪਛਾਤੇ ਬੰਦੇ ਅਤੇ ਨਾਲ ਉਹਨਾਂ ਦੀ ਮੰਮੀ ਜੀ ਆ। ਉਹਨਾਂ ਨੇ ਆਣ ਕੇ ਕੁੜੀ ਤੋਂ ਵਾਲਾਂ ਨੂੰ ਖਿੱਚਿਆ ਵਾ, ਵਾਲਾਂ ਤੋਂ ਉਹਦੇ ਚਪੇੜਾਂ ਵੀ ਮਾਰੀਆਂ ਵਾ। ਕੁੜੀ ਬਸ ਇਹੋ ਬਿਆਨ ਦਿੰਦੀ ਰਹੀ ਆ ਵੀ ਮੈਂ ਜਾਣੀ ਕਿ ਉਹਦੇ ਨਾਲ, ਹਰਪ੍ਰੀਤ ਸਿੰਘ ਦੇ ਨਾਲ ਹੀ ਜਾਣਾ ਵਾ, ਮੇਰੀ ਮਰਜ਼ੀ ਨਾਲ ਜੋ ਕੁਛ ਵੀ ਇਹ ਹੋਣ ਡਿਆ ਮੇਰੀ ਮਰਜ਼ੀ ਦੇ ਨਾਲ ਹੋ ਡਿਆ ਵਾ, ਠੀਕ ਹੈ ਨੀ। ਉਹਨਾਂ ਨੇ ਉਹਦੀ ਕੋਈ ਨਹੀਂ ਸੁਣੀ। ਉਹਦੇ ਭਰਾਵਾਂ ਨੇ ਉਹਦੇ ਚਪੇੜਾਂ ਮਾਰ ਕੇ ਉਹਨੂੰ ਸਾਡੇ ਸਾਹਮਣੇ ਕੰਪਲੈਕਸ 'ਚੋਂ ਮੋਟਰਸਾਈਕਲ 'ਤੇ ਬਹਾ ਲਿਆ ਵਾ, ਮੋਟਰਸਾਈਕਲ ਤੋਂ ਬਾਹਰ ਬਾਹਰ ਗੱਡੀ ਦੇ ਵਿੱਚ ਬਹਾ ਕੇ ਲੈ ਗਏ ਆ।
ਲਵਜੀਤ ਦਾ ਕਹਿਣਾ ਹੈ ਕਿ ਉਹ ਕੋਰਟ ਕੰਪਲੈਕਸ 'ਚ ਆਈ ਤਾਂ ਆਪਣੀ ਸੁਰੱਖਿਆ ਲਈ ਸੀ, ਪਰ ਉੱਥੇ ਆਪਣੇ ਪਰਿਵਾਰ ਵਾਲਿਆਂ ਨੂੰ ਦੇਖ ਕੇ ਆਪਣੀ ਮਰਜ਼ੀ ਨਾਲ ਉਹਨਾਂ ਨਾਲ ਗਈ ਸੀ।
ਮੇਰੀ ਮੈਰਿਜ ਕੱਲ੍ਹ ਹਰਪ੍ਰੀਤ ਕੁਮਾਰ ਨਾਲ ਹੋਈ। ਅਸੀਂ ਤਰਨ ਤਾਰਨ ਗਏ ਸੀਗੇ ਪ੍ਰੋਟੈਕਸ਼ਨ ਲੈਣ ਲਈ, ਤਾਂ ਉਹਨਾਂ ਨੇ ਮੰਮੀ ਪਾਪਾ ਆਏ ਸੀ ਅਤੇ ਮੈਂ ਖੁਦ ਗਈ ਸੀ ਆਪਣੀ ਮਰਜ਼ੀ ਨਾਲ। ਮੈਰਿਜ ਪ੍ਰੋਟੈਕਸ਼ਨ ਲੈਣ ਗਏ ਸੀਗੇ, ਉੱਥੇ ਮੰਮੀ ਪਾਪਾ ਨੂੰ ਦੇਖਿਆ ਅਤੇ ਮੈਂ ਉਹਨਾਂ ਨਾਲ ਚਲੀ ਗਈ। ਮੈਂ ਆਪਣੀ ਮਰਜ਼ੀ ਨਾਲ ਗਈ ਸੀਗੀ।
ਤੇ ਲੜਕੀ ਵਾਲੇ ਕਹਿ ਰਹੇ ਵੀ ਜਬਰੀ ਖੜਿਆ ਤੈਨੂੰ ਤੁਹਾਡੇ ਨਾਲ ਕੁੱਟਮਾਰ ਹੋਈ ਕੋਈ?
ਨਹੀਂ, ਕਿਸੇ ਨੇ ਕੁਛ ਨਹੀਂ ਕਿਹਾ, ਆਪਣੀ ਮਰਜ਼ੀ ਨਾਲ ਗਏ।
ਕੋਈ ਗੱਲਬਾਤ ਹੋਈ?
ਤੇ ਉਧਰ ਪੁਲਿਸ ਅਧਿਕਾਰੀ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਲੜਕੀ ਲਵਜੀਤ ਕੌਰ ਦੇ ਬਿਆਨ ਲੈ ਲਏ ਨੇ ਤੇ ਲਵਜੀਤ ਨੇ ਕਿਹਾ ਕਿ ਉਸ ਨਾਲ ਕੋਈ ਧੱਕਾ ਨਹੀਂ ਹੋਇਆ, ਆਪਣੇ ਪਰਿਵਾਰ ਵਾਲਿਆਂ ਨਾਲ ਜਾਣ ਦੀ ਮਰਜ਼ੀ ਉਸ ਦੀ ਖੁਦ ਦੀ ਸੀ।
ਅੱਜ ਤਕਰੀਬਨ ਅੱਧਾ ਘੰਟਾ ਪਹਿਲਾਂ ਐਸਐਸਪੀ ਸਾਹਿਬ ਵੱਲੋਂ ਸਾਨੂੰ ਇੱਕ ਦਰਖਾਸਤ ਮਾਰਕ ਹੋਈ, ਜਸਵਿੰਦਰ ਕੌਰ ਪਤਨੀ ਰਜਿੰਦਰ ਕੁਮਾਰ ਵਾਸੀ ਝਬਾਲ, ਕਿ ਉਹਨਾਂ ਦੀ ਨੂੰਹ ਕੋਰਟ ਮੈਰਿਜ ਕਰਵਾਉਣ ਵਾਸਤੇ, ਰਜਿਸਟਰ ਕਰਵਾਉਣ ਵਾਸਤੇ ਕੋਰਟ 'ਚ ਗਿਆ ਸੀ ਤੇ ਉਹਨਾਂ ਨੂੰ ਕੁਝ ਬੰਦੇ ਆਣ ਕੇ ਅਗਵਾ ਕਰਕੇ ਲੈ ਗਏ, ਜਿੱਥੇ ਫੌਰੀ ਐਕਸ਼ਨ ਲੈਂਦਿਆਂ ਅਸੀਂ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਐਸਐਚਓ ਸਾਹਿਬ ਦੀ ਅਗਵਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਲੜਕੀ ਦੇ ਪੇਕੇ ਪਿੰਡ ਮੰਨਣ ਰੇਡ ਕੀਤਾ, ਜਿੱਥੋਂ ਲੜਕੀ ਨੂੰ ਉਹਦੇ ਮਾਪਿਆਂ ਕੋਲੋਂ ਬਰਾਮਦ ਕੀਤਾ। ਤਾਂ ਲੜਕੀ ਨੇ ਆਪਣੇ ਬਿਆਨ ਵਿੱਚ ਇਹ ਦੱਸਿਆ ਕਿ ਮੈਂ ਆਪਣੀ ਮਰਜ਼ੀ ਅਨੁਸਾਰ ਆਪਣੇ ਮਾਤਾ ਪਿਤਾ ਨਾਲ ਗਈ।
ਸਪੋਕਸਮੈਨ ਟੀਵੀ ਦੇ ਲਈ ਤਰਨਤਾਰਨ ਤੋਂ ਬਲਦੇਵ ਸਿੰਘ ਪੰਨੂ ਨਾਲ ਪਵਨ ਬੁੱਗੀ ਦੀ ਰਿਪੋਰਟ।